ਡੇਰਾ ਸਿਰਸਾ ਮੁਖੀ ਰਾਮ ਰਹੀਮ ਫਰਲੋ ਤੇ ਬਾਹਰ ਹੈ, ਦੁਬਾਰਾ ਇੱਕੀ ਦਿਨਾਂ ਦੀ ਫਰਲੋ ਹੈ ਔਰ ਯੂਪੀ ਦੇ ਆਪਣੇ ਆਸ਼ਰਮ ਦੇ ਵਿੱਚ ਮੌਜੂਦ ਹੈ। ਔਰ ਉੱਥੇ ਆਖਿਰਕਾਰ ਇਹ ਫਰਲੋ ਕਿਵੇਂ ਮਿਲ ਗਈ? ਹਰਿਆਣਾ ਦੀ ਸੁਨਾਰੀਆ ਜੇਲ੍ਹ ਦੇ ਵਿੱਚ, ਰੋਹਤਕ ਦੇ ਵਿੱਚ ਸੁਨਾਰੀਆ ਜੇਲ੍ਹ ਅੰਦਰ ਬੰਦ ਰਾਮ ਰਹੀਮ ਕਿਵੇਂ ਫਰਲੋ ਤੇ ਬਾਹਰ ਆ ਗਿਆ? ਔਰ ਸਵਾਲ ਤਾਂ ਬਾਰ-ਬਾਰ ਖੜਦਾ ਕਿ ਕਿਵੇਂ ਵਾਰ-ਵਾਰ ਫਰਲੋ ਤੇ ਬਾਹਰ ਆ ਜਾਂਦਾ। ਜਦੋਂ ਵੀ ਚੋਣਾਂ ਹੋਣੀਆਂ ਹੁੰਦੀਆਂ ਕਿਤੇ, ਉਦੋਂ ਹੀ ਡੇਰਾ ਮੁਖੀ ਰਾਮ ਰਹੀਮ ਫਰਲੋ ਤੇ ਬਾਹਰ ਹੁੰਦਾ। ਇਹ ਕਿਸ ਤਰ੍ਹਾਂ ਹੋ ਜਾਂਦਾ ਹੈ? ਕਿਸ ਤਰ੍ਹਾਂ ਇਹ ਸਾਰਾ ਕੁਝ ਅਮਲ ਤੇ ਆਉਂਦਾ ਹੈ? ਇਸ ਬਾਰੇ ਸਵਾਲ ਇੰਨੇ ਜ਼ਿਆਦਾ ਖੜੇ ਹੋ ਗਏ ਸੀ ਕਿ ਇਹਨਾਂ ਦਾ ਜਵਾਬ ਲੈਣਾ ਬਹੁਤ ਜ਼ਰੂਰੀ ਸੀ, ਮਹੱਤਵਪੂਰਨ ਸੀ। ਸਵਾਲ ਬਣਦੇ ਵੀ ਹੈ ਇਹੋ ਜਿਹੀ ਸਥਿਤੀ ਵਿੱਚ ਜਿੱਥੇ ਆਏ ਦਿਨ ਖਬਰ ਆ ਜਾਂਦੀ ਹੈ ਕਿ ਸੌਦਾ ਸਾਧ ਨੂੰ ਪੈਰੋਲ ਮਿਲ ਗਈ, ਆਏ ਦਿਨ ਖਬਰ ਆ ਜਾਂਦੀ ਹੈ ਸੌਦਾ ਸਾਧ ਫਰਲੋ ਤੇ ਬਾਹਰ ਆ ਗਿਆ, ਆਏ ਦਿਨ ਖਬਰ ਸਾਹਮਣੇ ਆਉਂਦੀ ਹੈ ਡੇਰਾ ਮੁਖੀ ਰਾਮ ਰਹੀਮ ਨੂੰ ਰਾਹਤ ਦਿੱਤੀ ਗਈ ਹੈ ਹਾਈ ਕੋਰਟ ਦੇ ਵੱਲੋਂ ਜਾਂ ਕਿਸੇ ਕੋਰਟ ਦੇ ਵੱਲੋਂ। ਲਗਾਤਾਰ ਇਹੋ ਜਿਹੀਆਂ ਚਰਚਾਵਾਂ ਦੇ ਵਿੱਚ ਸਵਾਲ ਖੜੇ ਹੁੰਦੇ ਨੇ ਕਿ ਇਸ ਡੇਰਾ ਮੁਖੀ ਰਾਮ ਰਹੀਮ ਵਾਸਤੇ ਜੇਲ੍ਹ ਅੰਦਰ ਵੀ ਤੀਆਂ ਲੱਗੀਆਂ, ਪਰ ਦੂਜੇ ਪਾਸੇ ਬੰਦੀ ਸਿੰਘ ਜਿਹੜੇ ਨੇ ਉਹ ਜੇਲ੍ਹ ਅੰਦਰ ਸੜਦੇ ਪਏ ਨੇ, ਆਪਣੀਆਂ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਜੇਲ੍ਹਾਂ ਦੇ ਅੰਦਰ ਬੈਠੇ ਹੋਏ ਨੇ। ਲੰਘੇ ਦਿਨੀ ਜ਼ਮਾਨਤ ਦੀ ਖਬਰ ਸਾਹਮਣੇ ਆਈ ਸੀ ਇੰਜੀਨੀਅਰ ਗੁਰਮੀਤ ਸਿੰਘ ਬਾਬਤ, ਪਰ ਅਜੇ ਉਹਦੇ ਤੇ ਵੀ ਸਵਾਲ ਖੜਦੇ ਨੇ ਕਿ ਇਹ ਜ਼ਮਾਨਤ ਹੈ, ਪੂਰਨ ਆਜ਼ਾਦੀ ਤਾਂ ਨਹੀਂ ਦਿੱਤੀ ਗਈ, ਪੂਰਨ ਰਾਹਤ ਤਾਂ ਨਹੀਂ ਦਿੱਤੀ ਗਈ, ਜ਼ਮਾਨਤ ਹੈ, ਕਦੀ ਵੀ ਜ਼ਮਾਨਤ ਕੈਂਸਲ ਕਰਕੇ ਉਹਨਾਂ ਨੂੰ ਵਾਪਸ ਚੱਕਿਆ ਜਾ ਸਕਦਾ। ਇਹ ਇਲਜ਼ਾਮ ਲਾਏ ਨੇ ਕਿ ਪਹਿਲਾਂ ਵੀ ਜ਼ਮਾਨਤ ਕੈਂਸਲ ਕਰਕੇ ਤੇ ਚੱਕ ਲਿਆ ਸੀ, ਜਿਸ ਤੋਂ ਬਾਅਦ ਰਾਮ ਰਹੀਮ ਵਾਲੇ ਮਾਮਲੇ ਦੇ ਉੱਤੇ, ਰਾਮ ਰਹੀਮ ਨੂੰ ਦਿੱਤੀਆਂ ਜਾਣ ਵਾਲੀਆਂ ਪੈਰੋਲਾਂ ਤੇ ਫਰਲੋਆਂ ਦੇ ਉੱਤੇ ਸਵਾਲ ਬੇਸ਼ੱਕ ਬਹੁਤ ਵੱਡੇ ਖੜੇ ਹੁੰਦੇ ਨੇ। ਖੈਰ, ਇਸੇ ਮਾਮਲੇ ਨੂੰ ਲੈ ਕੇ ਇੱਕ ਵਕੀਲ ਸਾਹਮਣੇ ਆਏ ਨੇ, ਹਰਿਆਣਾ ਤੋਂ ਸ਼ਾਇਦ ਤਾਲੁਕ ਰੱਖਦੇ ਨੇ ਔਰ ਇਸ ਵਾਸਤੇ ਔਰ ਇਸ ਮਾਮਲੇ ਦੇ ਮੁਤਲਕ ਬੋਲਦੇ ਨਜ਼ਰ ਆ ਰਹੇ ਨੇ ਕਿ ਆਖਰਕਾਰ ਕਿਹੜੇ ਕਾਰਨ ਨੇ ਕਿ ਸੌਦਾ ਸਾਧ ਨੂੰ ਜਾਂ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਇੰਨੀ ਆਸਾਨੀ ਦੇ ਨਾਲ ਪੈਰੋਲਾਂ ਤੇ ਫਰਲੋਆਂ ਮਿਲ ਜਾਂਦੀਆਂ ਨੇ। ਉਹਨਾਂ ਦਾ ਦਾਅਵਾ ਆ ਕਿ ਇਹ ਕਾਨੂੰਨ ਹੈ ਹਰਿਆਣੇ ਵਿੱਚ ਕਿ ਜਿਹੜੇ ਕੈਦੀ ਨੇ ਉਹਨਾਂ ਨੂੰ ਪੈਰੋਲਸ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ, ਜਿਸ ਵਾਸਤੇ ਅਮਲ ਦੇ ਵਿੱਚ ਲਿਆਇਆ ਜਾਂਦਾ। ਹੈਰਾਨੀਜਨਕ ਗੱਲ ਹੈ, ਪਰ ਜਦੋਂ ਕੀਤੇ ਗਏ ਗੁਨਾਹਾਂ ਦੇ ਇਲਜ਼ਾਮ ਜਿਹੜੇ ਹੋਣ ਉਹ ਐਡੇ ਵੱਡੇ ਹੋਣ, ਜਦੋਂ ਐਡੇ ਐਡੇ ਵੱਡੇ ਇਲਜ਼ਾਮ ਲੱਗੇ ਹੋਣ, ਉਸ ਦੇ ਬਾਵਜੂਦ ਇਹੋ ਜਿਹੇ ਵਿਅਕਤੀ ਨੂੰ ਜਾਂ ਇਹੋ ਜਿਹੇ ਕਥਿਤ ਮੁਲਜ਼ਮ ਨੂੰ ਵਾਰ-ਵਾਰ ਪੈਰੋਲਾਂ ਦੇਣਾ, ਵਾਰ-ਵਾਰ ਜੇਲ੍ਹ ਤੋਂ ਬਾਹਰ ਕੱਢਣਾ, ਉਹ ਕੀ ਕਾਨੂੰਨੀ ਪੱਧਰ ਤੇ ਜਾਇਜ਼ ਹੋ ਸਕਦਾ? ਖੈਰ, ਵਕੀਲ ਸਾਹਿਬ ਇਸ ਬਾਰੇ ਸਹੀ ਤਰੀਕੇ ਦੇ ਨਾਲ ਦੱਸ ਸਕਦੇ ਨੇ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
गुरु संत गुरमीत राम रहीम सिंह जी इंसान इक्कीस दिन की फरलो पर बरनावा यूपी आश्रम में आए हुए हैं और पूज्य गुरु जी को कानून के अंतर्गत ये इक्कीस दिन की फरलो डिविजनल कमिश्नर रोहतक द्वारा दी गई है, जो कि हर कैदी को दी जाती है और हरियाणा में हजारों कैदी इस पैरोल और फरलो का लाभ उठा रहे हैं। हरियाणा गुड प्रिजनर एक्ट के तहत एक साल के अंदर सत्तर दिन की पैरोल और इक्कीस दिन की फरलो दी जाती है और इसके लिए किसी प्रकार का कारण कोई देने की आवश्यकता नहीं होती।
फिर भी कुछ लोगों द्वारा मीडिया के माध्यम से ये प्रकाशित करवाया जा रहा है कि पूज्य गुरु जी को जो ये फरलो दी गई है, ये हरियाणा विधानसभा इलेक्शनों के मद्देनजर दी गई है, इलेक्शन आने वाले हैं इसलिए दी गई है, जो कि सरासर गलत है, सरासर झूठ है, पूरी तरह से बेबुनियाद है। पूज्य गुरु जी द्वारा जून दो हज़ार चौबीस में इक्कीस दिन की फरलो की एप्लीकेशन लगाई गई थी, जिस पर माननीय हाई कोर्ट में सुनवाई हुई। माननीय हाई कोर्ट ने सुनवाई करते हुए स्टेट ऑफ हरियाणा को यह डायरेक्ट किया कि सेम ऐसे सिमिलर केसेस के और कितने ऐसे लोग हैं जिनको आपने पैरोल और फरलो दी है। तो स्टेट ऑफ हरियाणा ने एक एफिडेविट के माध्यम से हाई कोर्ट में अपना जवाब दायर करते हुए कहा कि कुल नवासी लोग ऐसे हैं जो सिमिलर केसेस वाले हैं जिनको स्टेट ऑफ हरियाणा ने पैरोल दी है और मात्र दो लोग ऐसे हैं जिनकी एप्लीकेशन को रिजेक्ट किया गया है और रिजेक्शन का कारण भी स्टेट ऑफ हरियाणा ने बताया।
Subscribe to One India channel and never miss an update.